ਅਕਾਲ ਜੀ, ਮੈਂ Sarbjeet Kaur Dhillon. ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਅਸੀਂ ਵੀ ਠੀਕ ਠਾਕ ਹਾਂ। ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ ਜੀ। ਅੱਜ ਹੈ ਜੀ ਕਰਵਾ ਚੌਥ ਦੇ ਵਰਤ ਤੇ ਆਪਾਂ ਕੰਮ ਧੰਦਾ ਸਾਰਾ ਨਿਬੇੜ ਲਿਆ ਤੇ ਹੁਣ ਮੈਂ ਕਰਦੀ ਸੀ ਪ੍ਰੈਸ ਚੁੰਨੀ ਨੂੰ। ਬਾਜ਼ਾਰੋਂ ਆਹ ਚੂੜੀਆਂ ਆਪਾਂ ਚੜ੍ਹਾ ਦੇ ਤੇ ਜੋ ਵੀ ਥੋੜ੍ਹਾ ਜਿਹਾ ਮੇਕਅਪ ਦਾ ਸਮਾਨ ਤੇ ਉਹ ਲਿਆਏ, ਤੁਹਾਨੂੰ ਦਿਖਾਵਾਂਗੇ ਫੇਰ। ਤੇ ਮੈਂ ਹੁਣ ਕਰਦੀ ਹਾਂ ਮਾੜੀ ਚੁੰਨੀ ਪ੍ਰੈਸ। ਐਤਕੀਂ ਪਤਾ ਨਹੀਂ ਦਿਲ ਨਹੀਂ ਕਰਦਾ ਸੀ ਵਰਤ ਰੱਖਣ ਨੂੰ, ਥਕਾਵਟ ਹੋਈ ਪਈ ਸੀ। ਕੱਲ੍ਹ ਸਫਾਈਆਂ ਦਾ ਕੰਮ ਥੋੜ੍ਹਾ ਜ਼ਿਆਦਾ ਸੀ, ਮਸਾਂ ਰੱਖਿਆ ਵਰਤ ਅੱਜ ਤਾਂ। ਹੁਣ ਨਾ ਸਰੀਰ ਥਕਾਵਟ ਮੰਨਦਾ, ਅੱਗੇ ਥਕਾਵਟ ਨਹੀਂ ਤੀ ਮੰਨਦਾ ਸਰੀਰ। ਅੱਜ ਮੈਂ ਸੋਚਿਆ ਤੀ ਵੀ ਕੋਈ ਕੰਮ ਨਹੀਂ ਕਰਦੀ, ਫੇਰ ਵੀ ਮੈਂ ਝਾੜੂ ਲਗਾਇਆ, ਪੋਚੇ ਅੱਜ ਨਹੀਂ ਲਗਾਏ, ਇਕੱਲਾ ਝਾੜੂ ਲਗਾਇਆ ਗਾ। ਦੇਖੀ ਉਦਣੇ ਉਹਨੇ ਨੌਂਦਰਾਂ ਮਾਰਤੀਆਂ ਚੁੰਨੀ ਦੇ ਵਿੱਚ, ਮੇਰੇ ਭਤੀਜੇ ਦੀ ਕੁੜੀ ਨੇ। ਮੈਂ ਨਵੀਂ ਚੁੰਨੀ ਚੱਕ ਕੇ ਕੱਪਬੋਰਡ 'ਚੋਂ ਭੈਣ ਹੋਰਾਂ ਨੂੰ ਫੜਾਤੀ, ਸਾਰੀ ਚੁੰਨੀ 'ਚ ਨੌਂਦਰਾਂ ਮਾਰਤੀਆਂ ਨਵੀਂ 'ਚ, ਲਾ ਐਂ ਟੱਕ ਮਾਰਤੇ ਵਿੱਚ ਚੁੰਨੀ ਦੇ। ਆਹ ਦੇਖ, ਕਹਿੰਦੀ ਅਸੀਂ ਆਖਿਆ ਬਥੇਰੀਆਂ ਪਈਆਂ ਨੇ ਚੁੰਨੀਆਂ। ਜਦੋਂ ਮੈਂ ਆ ਕੇ ਦੇਖਿਆ, ਮੈਂ ਕਿਹਾ ਮੇਰੀ ਤਾਂ ਨਵੀਂ ਚੁੰਨੀ ਤੁਸੀਂ ਇਹਨੂੰ ਦੇਤੀ। ਹੁਣ ਨਾ ਸੁਭਾਅ ਚੁੰਨੀ ਮੂੰਹ 'ਚ ਲੈ ਕੇ ਸੌਂਦੀ ਹੈ। ਮੈਂ ਤਾਂ ਹੁਣ ਦੇਖਿਆ। ਉੱਥੇ ਕੱਪਬੋਰਡ 'ਚ ਪਈ ਸੀ ਚੁੰਨੀ, ਚੱਕ ਕੇ ਨਵੀਂ ਚੁੰਨੀ ਫੜਾਤੀ ਮੇਰੇ।
ਸਫਾਈਆਂ ਦਾ ਅੱਧ ਵਿਚਾਲਾ ਹੋਇਆ ਪਿਆ। ਹੁਣ ਤਕਰੀਬਨ ਸਾਡੇ ਅੰਦਰ ਹੋ ਗਈਆਂ ਸਫਾਈਆਂ, ਬਾਹਰ ਰਹਿੰਦੀਆਂ ਨੇ। ਕੱਲ੍ਹ ਅਸੀਂ ਲਾ ਕੇ ਕਰਵਾਈਆਂ ਨੇ ਸਫਾਈਆਂ ਨਾਲ, ਤੇ ਆਪ ਤੋਂ ਨਹੀਂ ਹੁੰਦੀ। ਚਲੋ ਜੀ, ਚੁੰਨੀ ਆਪਾਂ ਪ੍ਰੈਸ ਕਰਕੇ ਰੱਖ ਦਿੱਤੀ ਹੈ ਤੇ ਹੁਣ ਤੁਹਾਨੂੰ ਅੱਗੇ ਵੀਡੀਓ ਦਿਖਾਉਣੇ ਆ। ਆਹ ਸਾਰਾ ਇੱਥੋਂ ਸਾਫ਼ ਸਫਾਈ ਕਰਤੀ, ਉਹ ਤਾਂ ਪਰਸੱਤੀ ਸਾਫ਼ ਕਰਤੀ ਕੱਲ੍ਹ। ਇੱਧਰ ਆ ਜੋਤ ਧੂਫ ਵਾਲਾ ਵੀ ਸਾਫ਼ ਕਰਤਾ। ਇੱਥੋਂ ਅਸੀਂ ਟ੍ਰੈਡਮਿਲ ਮਸ਼ੀਨ ਚੱਕ ਦਿੱਤੀ, ਉਹਦੇ ਨਾਲ ਬਹੁਤ ਖੁੱਲ੍ਹ ਗਿਆ ਥਾਂ। ਆਹ ਹੜ੍ਹ ਪੀੜਤਾਂ ਵਾਸਤੇ ਕੱਪੜੇ ਕੱਢੇ ਪਏ ਨੇ ਮੇਰੇ। ਆਹ ਸਰ੍ਹਾਣੇ ਦੋ ਭਰਾਉਣ ਆਏ ਨੇ ਸਾਡੇ, ਟੁੱਟੇ ਜਿਹੇ ਪਏ ਨੇ। ਆਹ ਹੜ੍ਹ ਪੀੜਤਾਂ ਵਾਸਤੇ ਕੱਪੜੇ ਕੱਢੇ ਪਏ ਨੇ, ਆਹ ਕਿਸੇ ਨੂੰ ਹੋਰ ਦੇ ਦਿਆਂਗੇ। ਤੇ ਇੱਧਰ ਕਮਰਾ ਸਾਫ਼ ਆ, ਪਰ ਆਹ ਕੱਪੜੇ ਤਹਿਾਂ ਲਾਉਣ ਵਾਲੇ ਪਏ ਨੇ, ਇਹਨਾਂ ਨੂੰ ਇਹ ਸੰਭਾਲਣ ਵਾਲਾ ਪਿਆ ਗਾ। ਆਹ ਕਮਰਾ ਵੀ ਸਾਫ਼ ਕਰਤਾ ਕੱਲ੍ਹ, ਪਰਦੇ ਲਾਹ ਕੇ ਧੋਤੇ ਇਹਦੇ, ਤੇ ਸੈਟਿੰਗ ਕਰਨ ਵਾਲੀ ਹੈ ਹਜੇ। ਤੇ ਰਾਤ ਅੰਦਰ ਰੱਖਤੇ ਸੀ। ਆਹ ਟੇਬਲ ਇੱਥੇ ਲਾਤਾ, ਇਹ ਵਾਧੂ ਟੇਬਲ ਪਿਆ ਸਾਡੇ। ਇਹ ਇੱਥੇ ਲਾਤਾ। ਤੇ ਇੱਥੇ ਆ ਸੋਫਿਆਂ ਨਾਲ ਆਇਆ ਨਵਾਂ ਟੇਬਲ। ਤੇ ਆਹ ਰੁਮਾਲੇ ਤੇ ਨਾ ਗੁਟਕਿਆਂ ਦੇ ਕੱਪੜੇ ਮੈਂ ਕੱਲ੍ਹ ਨੂੰ ਧੋਊਂਗੀ, ਇਹ ਧੋ ਕੇ ਰੱਖਣ ਵਾਲੇ ਨੇ। ਰਸੋਈ ਵੀ ਸਾਡੀ ਤਕਰੀਬਨ ਸਾਫ਼ ਹੀ ਆ, ਕਰਤੀ ਸਾਰੀ। ਆ ਸ਼ਿਮਲਾ ਮਿਰਚ ਮੈਂ ਧੋ ਸਮਾਰ ਕੇ ਰੱਖ ਲਈ, ਕਰੂਏ ਵੀ ਧੋ ਕੇ ਰੱਖ ਲਏ। ਇੱਧਰ ਆਲੂ ਵੀ ਭਿਉਂ ਕੇ ਰੱਖਤੇ ਮੈਂ ਪਾਣੀ ਦੇ ਵਿੱਚ, ਤੇ ਫਿਰ ਟਾਈਮ ਸਿਰ ਹੀ ਕਰ ਲਾਂਗੇ ਖਾਣ ਪਕਾਉਣ ਦਾ, ਆਪ ਹੀ ਕਰਨਾ ਆ। ਇੱਧਰ ਪੱਖੇ ਪਏ ਨੇ ਸਮਰਾਉਣ ਵਾਲੇ, ਉਧਰ ਸਮਾਨ ਪਿਆ ਧੋਤਾ। ਤੇ ਆ ਸੇਵੀਆਂ ਮੈਂ ਧੁੱਪ ਲਵਾਉਣੀਆਂ ਪਾਤੀਆਂ ਇੱਧਰ ਮੰਜੇ ਤੇ। ਹੁਣ ਤਾਂ ਫੇਵੀਆਂ ਮੰਗਾਵਾਂਗੇ, ਜੇ ਨਾ ਫੇਵੀਆਂ ਕੋਈ ਲੈ ਕੇ ਆਇਆ ਤਾਂ ਫਿਰ ਸੇਵੀਆਂ ਹੀ ਧਰ ਲਾਂਗੇ, ਨਵੀਆਂ ਵਟਾਵਾਂਗੇ। ਆ ਪਰਦੇ ਧੋ ਕੇ ਸੁੱਕਣੇ ਪਾਏ ਪਏ ਨੇ।
ਇਹ ਤਾਂ ਦੀਵਾਲੀ ਤੱਕ ਮੁੱਕਦਾ ਨਹੀਂ ਹੈਗਾ, ਐਂ ਚੱਲੀ ਜਾਊਗਾ। ਬਾਲਟੀ ਚੱਕ ਕੇ ਲਿਆਉਣੀ ਮੈਂ ਇੱਧਰ। ਹੁਣ ਤੁਹਾਨੂੰ ਦਿਖਾਉਣੀ ਆ ਸਮਾਨ ਜੋ ਮੈਂ ਅੱਜ ਲੈ ਕੇ ਆਈ ਹਾਂ, ਥੋੜ੍ਹਾ ਜਿਹਾ ਲਿਆਈ ਸੀ। ਤੇ ਇੱਕ ਤਾਂ ਆਹ ਸੁਰਖੀ ਲੈ ਕੇ ਆਈ ਹਾਂ ਜਿਹੜੀ ਮੈਂ ਲਾਈ ਹੋਈ ਹੈ। ਆਹ ਬਿੰਦੀ ਵੀ ਮੈਂ ਲਾ ਲਈ ਜਿਹੜੀ ਲਿਆਂਦੀ ਸੀ। ਲੈ ਕੇ ਦਿਖਾਉਣੇ ਤੁਹਾਨੂੰ ਸਮਾਨ ਕੀ ਕੀ ਲੈ ਕੇ ਆਏ ਆਪਾਂ। ਤੇ ਬਿੰਦੀਆਂ ਵੀ ਮੈਂ ਲਾ ਲਈਆਂ ਤੇ ਚੂੜੀਆਂ ਵੀ ਮੈਂ ਪਵਾ ਲਈ ਉੱਥੇ ਬਜ਼ਾਰੀ ਇੱਕ ਦਰਜਨ। ਤੇ ਸੁਰਖੀ ਦਾ ਕਲਰ ਆ ਲੈ ਕੇ ਆਈ ਹਾਂ। ਇੱਕ ਮੈਂ ਜੂੜੇ ਤੇ ਲਾਉਣ ਵਾਲੀ ਸੈਂਸਰੀ ਲੈ ਕੇ ਆਈ ਹਾਂ। ਜੂੜਾ ਮੈਂ ਕਰਦੀ ਤਾਂ ਵੈਸੇ ਘੱਟ ਆ, ਪਰ ਮੈਨੂੰ ਐ ਹੋਇਆ, ਮੈਂ ਕਿਹਾ ਮੈਂ ਵੀ ਲੈ ਲਾਂ। ਆਹ ਬਿੰਦੀਆਂ ਦਾ ਪੱਤਾ ਸੀ। ਥੋੜ੍ਹਾ ਜਿਹਾ ਸਮਾਨ ਲੈ ਕੇ ਆਏ ਆਪਾਂ, ਬਾਹਲਾ ਹੀ ਲੈ ਕੇ ਆਏ। ਇੱਕ ਆਹ ਸੰਧੂਰ ਲਿਆਈ ਮੈਂ ਤੇ ਇੱਕ ਆਹ ਲਿਪਸਟਿਕ ਲੈ ਕੇ ਆਈ ਹਾਂ। ਕਲਰ ਮੈਨੂੰ ਵਧੀਆ ਲੱਗਿਆ। ਰੈੱਡ ਕਲਰ ਮੈਂ ਲਾਉਂਦੀ ਨਹੀਂ ਹੈਗੀ। ਸੈਂਸਰੀ ਮੈਂ ਲਾਉਂਗੀ ਤਿਆਰ ਹੋ ਕੇ। ਦਾਣੇ ਥਾਲ 'ਚ ਪਾ ਕੇ ਰੱਖ ਲਏ ਆਪਾਂ। ਤੇ ਹੁਣ ਅਸੀਂ ਗਏ ਸੀ ਦੁਸਹਿਰੇ ਤੇ ਤੁਹਾਨੂੰ ਉਹ ਵੀਡੀਓ ਲਾ ਕੇ ਦਿਖਾਉਣੇ ਨਾਲ ਪਿੱਛੇ। ਵੀਡੀਓ ਨੂੰ ਫੁੱਲ ਇੰਜੋਏ ਕਰਿਓ, ਵੀਡੀਓ ਵਧੀਆ ਲੱਗੀ।
ਕਾਕਾ ਚੀਮਾ ਜੀ, ਹਵੇਲੀਆਂ ਦਾ ਮਾਲਕ ਹੈ ਬਾਈ, ਮਸਾਂ ਮਸਾਂ ਆਇਆ। ਔਰ ਦੀਪਾ ਬਾਈ ਜੀ, ਸਾਡੇ ਬਰਨਾਲੇ ਦੀ ਸ਼ਾਨ ਬਾਈ, ਬਹੁਤ ਸਾਰਾ ਮਾਣ ਬਖਸ਼ਦੇ ਨੇ। ਅੱਜ 11-12 ਹਜ਼ਾਰ ਰੁਪਏ ਕਿਤੇ ਵਾਰ ਕੇ ਸੁੱਟਣਾ। ਦੀਪਾ ਬਾਈ, ਮੇਰਾ ਭੱਟੀ, thank you so much ਬਾਈ, ਤੁਸੀਂ ਇੰਨਾ ਸਾਰਾ ਮਾਣ ਕਰ ਦਿੰਦੇ ਹੋ, ਮੈਂ ਇਸ ਯੋਗ ਨਹੀਂ। ਸ਼ੁਕਰੀਆ। ਬੈਠੋ, ਆਪਾਂ ਗੱਲ ਕਰਦੇ ਹਾਂ। ਆਜੋ ਬਾਬਾ।
ਉਹ ਡਿਪਟੀ ਕੋਲੇ ਆ, ਉਹ ਬੈਠਾ।
ਜਿਹਦੇ ਉਹ ਲੱਗਿਆ ਹੈ।
ਉਹਨੂੰ ਦੇ ਕੇ ਆਈ ਤੀ ਕਾਰਡ ਵੀ ਤੂੰ ਡਿਊਟੀ ਨਹੀਂ ਲਵਾਉਣੀ, ਇੱਥੇ ਆਉਣਾ ਤੈਂ। ਇਹ ਕਹਿੰਦੀ ਤੂੰ ਡਿਊਟੀ ਨਹੀਂ ਲਵਾਉਣੀ, ਸਾਡੇ ਉਰੇ ਆਉਣਾ ਤੈਂ। ਉਹ ਕਹਿੰਦੀ ਮੇਰੀ ਡਿਊਟੀ ਲੱਗੂਗੀ। ਇਹਦੇ ਕੋਲ ਹੈ ਬਲਜੀਤ ਸਿੰਘ ਆ।
ਮੈਂ ਤਾਂ ਵੈਸੇ ਪੁੱਛ ਲਿਆ ਸੁਣੋ ਤੈਥੋਂ ਕਾਹਦਾ ਪਰਦਾ ਵੇ। ਦੇ ਪਰਮਿਸ਼ਨ ਤੂੰ, ਦੇ ਪਰਮਿਸ਼ਨ ਤੂੰ ਜਿੰਦਗੀ ਨਿਭਾਉਣ ਨੂੰ ਕਰਦਾ ਵੇ। ਦੇ ਪਰਮਿਸ਼ਨ ਤੂੰ ਜ਼ਿੰਦਗੀ ਨਿਭਾਉਣ ਨੂੰ ਕਰਦਾ ਵੇ। ਦੇ ਪਰਮਿਸ਼ਨ ਤੂੰ ਜ਼ਿੰਦਗੀ ਨਿਭਾਉਣ ਨੂੰ ਕਰਦਾ ਵੇ। ਨੀ ਉਹ ਤਾਂ ਸ਼ਾਹੂਕਾਰ ਜੱਟ ਨੇ, ਸਾਡੇ ਕੋਲ ਰੁਪਈਏ ਘੱਟ ਨੇ, ਸਾਡੇ ਕੋਲ ਰੁਪਈਏ ਘੱਟ ਨੇ। ਉਹ ਤਾਂ ਸ਼ਾਹੂਕਾਰ ਜੱਟ ਨੇ, ਸਾਡੇ ਕੋਲ ਰੁਪਈਏ ਘੱਟ ਨੇ। ਉਹ ਤਾਂ ਸ਼ਾਹੂਕਾਰ ਜੱਟ ਨੇ, ਸਾਡੇ ਕੋਲ ਰੁਪਈਏ ਘੱਟ ਨੇ। ਦੱਸ ਤੂੰ ਕੀ ਕਰ ਲੇਂਗੀ, ਦੱਸ ਤੂੰ ਕੀ ਕਰ ਲੇਂਗੀ, ਤਾਨੇ ਤੇਰੇ ਤੋਂ ਵੱਜਦੇ ਮੈਨੂੰ ਨੀ ਸੁਣ ਹਾਕਾ ਨੀ। ਹਾਏ ਸੂਟ ਵੀ ਜੱਚਦੇ ਤੈਨੂੰ ਨੀ ਸੁਣ ਆਕਾ ਪਰੀਏ ਨੀ। ਹਾਏ ਸੂਟ ਵੀ ਜੱਚਦੇ ਤੈਨੂੰ ਨੀ। ਹਾਏ। ਮੰਗੇ ਸਿਖਾਵੇ ਮੇਰੀ ਉਹ ਨਾ ਤਮੰਨਾ ਜਤਾਵੇ। ਤੇਰਾ ਮੰਗੀਆਂ ਮੈਂ ਫੁੱਲ ਦੀਆਂ ਵਾਲੀਆਂ, ਤੇਰੀ ਨਾਲ ਲੈ ਧੱਕਾ ਲਾ ਦੇ। ਤੇਰਾ ਕਾਲਜਾ ਵੀ, ਦੇਖੀ ਤੇਰਾ ਕਾਲਜਾ ਵੀ ਜੱਟੀ ਨੂੰ ਤੱਕ ਤੱਕ ਕਿੱਦਾਂ ਕਰਦਾ ਵੇ।
ਕਰਦੀ ਕਿਵੇਂ ਆ? ਕਿਵੇਂ ਜੇ ਕਰਦੇ ਆ?
ਕਰਦਾ ਵੇ।
ਘਰੋਂ ਨਿਕਲੇਂਗੀ ਨਾਲੇ ਤੂੰ ਕਢਾਏਂਗੀ, ਮੇਰੀ ਜਾਨ ਨੂੰ ਸਿਆਪਾ ਜਿਹਾ ਪਾਏਂਗੀ। ਮੇਰੀ ਜਾਨ ਨੂੰ ਸਿਆਪਾ ਜਿਹਾ ਪਾਏਂਗੀ। ਉਹ ਬਿੱਲੋ ਰਹਿਣ ਦੇ ਤੂੰ ਧੂਣੀਆਂ ਮਚਾਉਣ ਨੂੰ, ਸਾਰੇ ਪਿੰਡ ਵਿੱਚ ਧੂਣੀਆਂ ਲਵਾਏਂਗੀ। ਬਿੱਲੋ ਰਹਿਣ ਦੇ ਤੂੰ ਧੂਣੀਆਂ ਮਚਾਉਣ ਨੂੰ, ਸਾਰੇ ਪਿੰਡ ਵਿੱਚ ਧੂਣੀਆਂ ਮਚਾਏਂਗੀ। ਤੇਰੀ ਮੱਤ ਨੂੰ ਕੀ ਹੋਇਆ, ਤੇਰੀ ਮੱਤ ਨੂੰ ਕੀ ਹੋਇਆ, ਮੱਤ ਨੂੰ ਕੀ ਹੋਇਆ, ਰਹੇ ਨਾ ਨਾਲ ਨੱਚਦੇ ਤੈਨੂੰ ਨੀ ਸੁਣ ਭਾਗਾਂ
ਪ੍ਰਬੰਧ ਹੈਗਾ ਇਹਨਾਂ ਦਾ, ਪ੍ਰਬੰਧ ਬਹੁਤ ਠੀਕ ਆ।
ਹੱਸਾ ਦਿਲ ਦੇ ਰਹੇ ਨੇ ਦਿਲ ਵਿਛੜੇ, ਤਾਂ ਹੀ ਸੁਪਨੇ ਨਾ ਨਿਤ ਨਵੇਂ ਖਿਲਦੇ। ਹੱਸਾ ਦਿਲ ਦੇ ਰਹੇ ਨੇ ਸਾਰੇ ਦਿਲ ਦੇ, ਤਾਂ ਹੀ ਸੁਪਨੇ ਨਾ ਨਵੇਂ ਕਿਤੇ ਖਿਲਦੇ। ਉਹ ਤੋਂ ਮੇਰੇ ਜਿਹੇ ਕੱਲਿਆਂ ਨੂੰ ਸੋਹਣਿਆ, ਤੇਰੇ ਜਿਹੇ ਕਰਮਾਂ ਦੇ ਨਾਲ ਮਿਲਦੇ। ਉਹ ਤਾਂ ਮੇਰੇ ਜਿਹੇ ਕੱਲਿਆਂ ਨੂੰ ਸੋਹਣਿਆ, ਕਿੱਥੇ ਤੇਰੇ ਕੋਈ ਅੜਬ ਜਿਹਾ ਜੇ ਹੁੰਦਾ, ਕੋਈ ਅੜਬ ਜਿਹਾ ਜੇ ਹੁੰਦਾ, ਕਿੱਦਾਂ ਮੇਰੇ ਦਿਲ ਨੂੰ ਕਰਦਾ ਵੇ। ਬੇਪਰਮਿਸ਼ਨ ਤੂੰ ਜਿੱਦ ਜੀਣ ਪਾਉਣ ਨੂੰ ਕਰਦਾ ਵੇ। ਬੇਪਰਮਿਸ਼ਨ ਤੂੰ ਜਿੱਦ ਜੀਣ ਪਾਉਣ ਨੂੰ ਕਰਦਾ ਵੇ। ਹਾਏ ਤੇਰੇ ਆਏ ਮਹੀਨਾ ਏ ਸੌਣ ਦਾ, ਤੈਨੂੰ ਆ ਗਿਆ ਤਰੀਕਾ ਵੀ ਮਨਾਉਣ ਦਾ। ਚੱਲ ਦੇਖਦਾ ਬੇਬੇ ਨਾਲ ਗੱਲ ਕਰਕੇ, ਮੈਨੂੰ ਲੱਗਦਾ ਕਰੇਗੀ ਔਖਾ ਜਿਉਣ ਦਾ। ਮੈਨੂੰ ਲੱਗਦਾ ਕਰੇਗੀ ਔਖਾ ਜਿਉਣ ਦਾ। ਉਂਝ ਪੱਕਦੇ ਨੇ ਦੀਦੇ, ਉਂਝ ਪੱਕਦੇ ਨੇ ਦੀਵੇ ਚੁੱਲ੍ਹੇ ਤੇ ਫੁਲਕੇ ਅੱਜ ਦੇ, ਮੈਨੂੰ ਨੀ ਸੁਣ ਬਾਬਾ ਸੂਟ ਜੱਚਦੇ ਤੈਨੂੰ ਨੀ, ਸੁਣ ਪਾ ਖਬਰੀਏ ਨੀ, ਸੂਟ ਜੱਚਦੇ ਤੈਨੂੰ ਨੀ।
ਜੱਟਾਂ ਦੇ ਪਰਮਿਸ਼ਨ ਤੂੰ ਸੂਟ ਜੀਨ ਪਾਉਣ ਨੂੰ ਕਰਦਾ ਵੇ।
ਸੁਣ ਪਾ ਖਬਰੀਏ ਨੀ, ਹਾਏ, ਸੂਟ ਜੱਚਦੇ ਤੈਨੂੰ ਨੀ।
ਜੱਟਾਂ ਦੇ ਪਰਮਿਸ਼ਨ ਤੂੰ ਸੂਟ ਜੀਨ ਪਾਉਣ ਨੂੰ ਕਰਦਾ ਵੇ।
ਸੁਣ ਪਾ ਖਬਰੀਏ ਨੀ, ਹਾਏ, ਸੂਟ ਜੱਚਦੇ ਤੈਨੂੰ ਨੀ।
ਜੱਟਾਂ ਦੇ ਪਰਮਿਸ਼ਨ ਤੂੰ ਸੂਟ ਜੀਨ ਪਾਉਣ ਨੂੰ ਕਰਦਾ ਵੇ।
ਬ੍ਰਾਹਮਣ ਸਭਾ ਬਰਨਾਲਾ ਵੱਲੋਂ ਸ਼੍ਰੀ ਪਰਮਿੰਦਰ ਮੈਨਨ ਜੀ, ਸ਼੍ਰੀ ਮੰਗਤ ਰਾਏ ਕੌਸ਼ਲ ਜੀ, ਸ਼੍ਰੀ ਰੋਮੇਸ਼ ਰਿਸ਼ੀ ਜੀ ਤੇ ਸ਼੍ਰੀ ਓਮ ਪ੍ਰਕਾਸ਼ ਸ਼ਰਮਾ ਜੀ ਮਾਨਯੋਗ
ਚੰਗਾ ਪਰਨਾ ਬੰਨ੍ਹਿਆ ਦੇਖ ਲੈ।
ਵੀ ਤਸ਼ਰੀਫ ਲੈ ਕੇ ਆਏ ਨੇ।
ਉਹ ਕਰਿਆ ਹੋਇਆ।
ਹਾਂ।
ਲਿਸ਼ਕਾਰਾ ਟੀਵੀ ਚੈਨਲ ਤੋਂ ਪੱਤਰਕਾਰ ਹਰਪ੍ਰੀਤ ਸਿੰਘ ਧਾਲੀਵਾਲ ਤਸ਼ਰੀਫ ਲੈ ਕੇ ਆਏ ਨੇ। ਫਤਿਹਗੜ੍ਹ ਚੂੜੀਆਂ ਤੋਂ ਪੱਤਰਕਾਰ ਹਰਪ੍ਰੀਤ ਸਿੰਘ ਧਾਲੀਵਾਲ,
ਵਾਹਿਗੁਰੂ ਲੰਮੀਆਂ ਉਮਰਾਂ ਬਖਸ਼ੇ।
ਸਵਾਗਤ ਹੈ।
ਹੱਸਦਾ
ਸਾਡੇ ਕਲਾਕਾਰਾਂ ਸ਼ਰਮਾ ਜੀ ਦਾ
ਆਓ ਬਾਪੂ ਜੀ ਦਾ ਹੁਕਮ, ਪੁਰਾਣੀ ਗੱਲ, ਕਿਉਂਕਿ ਜਿੱਥੇ ਸਾਡਾ ਪੁਰਾਣਾ ਪੰਜਾਬ ਵਿੱਚ ਬਜ਼ੁਰਗ ਬੈਠੇ, ਮੈਂ ਗਾਉਣੀ ਹੁੰਦੀ ਹਾਂ, ਪਰ ਜਿੱਦਾਂ ਜਿੱਦਾਂ ਹੁਕਮ ਹੋਇਆ ਮੈਂ ਕੋਸ਼ਿਸ਼ ਕੀਤੀ ਨਿਭਾਉਣ ਦੀ।
ਕਰੂੰਗਾ।
ਜਿੱਦਾਂ ਤੁਸੀਂ ਹੁਕਮ ਕਰੋਗੇ ਮੈਂ ਉਹ ਵੀ ਗਾਊਂਗੀ।
ਇੱਕ ਮਿੰਟ ਦੇ ਲਈ ਮੰਚ ਤੇ ਸਨਮਾਨ ਕਰਨਾ ਹੈ ਬ੍ਰਾਹਮਣ ਸਭਾ ਬਰਨਾਲਾ ਦੇ ਸਾਡੇ ਕਲਾਕਾਰਾ ਕਿਰਨ ਸ਼ਰਮਾ ਜੀ ਦਾ। ਆਓ ਜੀ।
ਬਾਹਲਾ ਵੇ ਖਤਰਨਾਕ ਵੇ।
ਅੱਜ ਦੇ ਕਲਾਕਾਰਾ ਕਿਰਨ ਸ਼ਰਮਾ ਜੀ ਦਾ ਸਨਮਾਨ।
ਹੋ ਗਈ।
ਲਓ ਜੀ, ਹੁਣ ਕਰਦੇ ਹਾਂ ਆਪਾਂ ਵੀਡੀਓ the and. Video ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਫੁੱਲ ਵਾਚ ਦੇਖਣਾ। ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। Thank you, bye, take care.